ਸਥਾਨਕ ਗਗਨ ਚੌਂਕ ਨਜ਼ਦੀਕ ਪੈਂਦੇ ਇੱਕ ਨਿੱਜੀ ਹੋਟਲ ਦੇ ਵਿੱਚ ਬਾਈ ਸਾਲਾ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਜਾਣਕਾਰੀ ਮਿਲਦਿਆਂ ਮੌਕੇ ਤੇ ਹੀ ਥਾਣਾ ਸਿਟੀ ਐਸਐਚਓ ਇੰਸਪੈਕਟਰ ਕਿਰਪਾਲ ਸਿੰਘ ਸਮੇਤ ਪੁਲਿਸ ਪਾਰਟੀ ਪਹੁੰਚੀ ਅਤੇ ਸ਼ੁਰੂਆਤੀ ਜਾਂਚ ਵਿੱਚ ਪਤਾ ਲੱਗਿਆ ਕਿ ਮ੍ਰਿਤਕ ਨੌਜਵਾਨ ਕਰਨ ਨੇੜਲੇ ਪਿੰਡ ਜਨਸੂਆ ਦਾ ਰਹਿਣ ਵਾਲਾ ਸੀ। ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਨੌਜਵਾਨ ਪੁੱਤਰ ਇੱਕ ਹੋਟਲ ਦੇ ਵਿੱਚ ਵਿਨੋਦ ਵਿਖੇ ਕੰਮ ਕਰਦਾ ਹੈ ਅਤੇ ਤਿੰਨ ਦਿਨਾਂ ਤੋਂ ਲਗਾਤਾਰ ਉਸ ਦੇ ਨਾਲ ਸੰਪਰਕ ਨਹੀਂ ਹੋ ਰਿਹਾ ਸੀ ਤੇ ਅੱਜ ਸਵੇਰੇ ਇੱਕ ਫੋਨ ਆਉਂਦਾ ਹੈ, ਜਿਸ ਵਿੱਚ ਕਿਹਾ ਜਾਂਦਾ ਹੈ ਕਿ ਉਹਨਾਂ ਦਾ ਪੁੱਤਰ ਰਾਜਪੁਰਾ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦੇ ਦਿੱਤਾ।
ਕੀ ਤੁਹਾਡਾ?
ਜੀ ਰੱਜੀ।
ਕੀ ਸਮੱਸਿਆ ਆ ਗਈ ਜੀ?
ਜੀ ਕਰਨ ਤਾਂ ਕਿਤੇ ਹੋਟਲ ਤੇ ਲੱਗਿਆ ਸੀਗਾ। ਉਹਨੂੰ ਸਾਡੇ ਨਾਲ ਪਹਿਲਾਂ ਵੀ ਉਹਦੇ ਨਾਲ ਲੜਾਈ ਹੋਈ ਸੀਗੀ ਜੀ, ਇੱਕ ਜਨਾਨੀ ਕੱਢ ਕੇ ਲੈ ਗਈ ਸੀਗੀ, ਉਹ ਜ਼ਿਆਦੀ ਉਮਰ ਦੀ ਸੀਗੀ, ਚੌਂਤੀ ਬੱਤੀ ਸਾਲ ਦੀ ਸੀ, ਕਰਨ ਤੇਈ ਸਾਲ ਦਾ ਸੀਗਾ। ਤੇ ਉਹਦੇ ਨਾਲ ਗੱਲਬਾਤ ਕਰਦੀ ਸੀ, ਪਤਾ ਨਹੀਂ ਕੀ ਖਵਾ ਖੂ ਕੇ ਉਹ ਮੁੰਡੇ ਨੂੰ ਲੈ ਗਈ ਵਢਿਆ ਕੇ। ਅਸੀਂ ਫਿਰ ਵੀ ਉਹ ਤੋਂ ਛੁਟਕਾਰਾ ਪਾਇਆ। ਸਾਡੇ ਤੋਂ ਪੰਜਾਹ ਹਜ਼ਾਰ ਮੰਗਦੇ ਸੀਗੇ ਤੇ ਪੱਚੀ ਹਜ਼ਾਰ 'ਚ ਫੈਸਲਾ ਹੋਇਆ। ਪੱਚੀ ਹਜ਼ਾਰ ਵੀ ਲੈ ਕੇ ਚਲੀ ਗਈ, ਆਪਣਾ ਫੈਸਲਾ ਹੋ ਗਿਆ ਸੀਗਾ। ਉਸ ਤੋਂ ਬਾਅਦ ਫਿਰ ਮੁੰਡੇ ਦੇ ਪਿੱਛੇ ਲੱਗੀ ਰਹੀ ਹੈ, ਪਤਾ ਨਹੀਂ ਕੀ ਗੱਲਬਾਤ ਹੋਈ ਹੈ ਕੀ ਨਾ, ਕਾਫੀ ਚਿਰ ਤੋਂ ਬੋਲੇ ਨਹੀਂ ਹੈਗੇ। ਉਹਨੇ ਸਾਨੂੰ ਧਮਕੀ ਮਾਰੀ ਸੀ ਉਹਨਾਂ ਨੇ ਪਿੰਡ 'ਚ, ਕਹਿੰਦੇ ਜੇ ਪਿੰਡ 'ਚ ਵੜ ਗਿਆ ਮੁੰਡਾ ਤਾਂ ਅਸੀਂ ਮਰਵਾ ਦੇਣਾ। ਉਹਨਾਂ ਨੇ ਇਹੀ ਧਮਕੀ ਮਾਰੀ ਸੀ। ਅਸੀਂ ਇਸੇ ਕਰਕੇ ਉਹਨੂੰ ਅਸੀਂ ਆਪਣੇ ਗੱਲਾਂ ਗੁੱਲਾਂ 'ਚੋਂ ਪਾ ਕੇ ਕਿਤੇ ਹੋਟਲ ਤੇ ਲਵਾ ਕੇ ਆ ਗਏ ਸੀ ਅਸੀਂ। ਉੱਥੋਂ ਫੇਰ ਵੀ ਉਹਨੂੰ ਉੱਥੋਂ ਲੈ ਕੇ ਆ ਗਈ ਇਹ ਮੁੰਡੇ ਨੂੰ, ਦੋ ਦਿਨ ਪਹਿਲਾਂ ਲੈ ਕੇ ਆਈ ਹੈ। ਸਾਨੂੰ ਨਹੀਂ ਪਤਾ ਸੀਗਾ, ਪਰ ਸਾਨੂੰ ਕਿਸੇ ਨੂੰ ਘਰਦਿਆਂ ਨੂੰ ਨਹੀਂ ਪਤਾ ਸੀਗਾ।
ਸਾਨੂੰ ਕੀ
ਸਾਨੂੰ ਇਹਨਾਂ ਨੇ ਇੱਥੇ ਜਦ ਹਸਪੀਟਲ ਉਹਨਾਂ ਨੇ ਹੋਟਲ ਦੇ ਕਿੱਥੇ ਕਮਰਾ ਲਿੱਤਾ ਹੋਣਾ ਤੇ ਉਹੀ ਉਹ ਹੋਟਲ ਵਾਲੇ ਨੇ ਫੋਨ ਕਰਿਆ ਵੀ ਅਸੀਂ ਮੁੰਡੇ ਨੂੰ ਇੱਥੇ ਵੀ ਦਾਖਲ ਕਰਾਤਾ। ਉਹਦਾ ਆਧਾਰ ਕਾਰਡ ਸੀਗਾ ਉਹਨਾਂ ਕੋਲ, ਆਧਾਰ ਕਾਰਡ ਸੀਗਾ ਤਾਂ ਪਤਾ ਲੱਗਿਆ ਉਹਨਾਂ ਨੂੰ। ਡਰੈਸ।
ਨਹੀਂ ਬੀਬੀ, ਜਦੋਂ ਇੱਥੇ ਦਾਖਲ ਕਰਾਇਆ, ਜਿਹੜੀ ਤੁਸੀਂ ਕੁੜੀ ਕਹਿ ਰਹੇ ਹੋ ਉਹ ਕਿੱਥੇ ਆ ਹੁਣ?
ਜੀ ਉਹ ਭੱਜ ਗਈ।
ਅੱਛਾ, ਉਹ ਭੱਜ ਗਈ ਤੇ ਮੁੰਡੇ ਤੇ ਦਾਖਲ ਕਰਾਤਾ
ਹਾਂਜੀ। ਮੁੰਡੇ ਨੂੰ, ਹਾਂਜੀ। ਉਹ ਹੋਟਲ ਵਾਲੇ ਨੂੰ ਪਤਾ ਲੱਗਿਆ, ਸਾਨੂੰ ਹੋਟਲ ਵਾਲੇ ਤੋਂ ਪਤਾ ਲੱਗਿਆ ਵੀ ਉਹ ਉਹਦੇ ਨਾਲ ਕੁੜੀ ਆਈ ਸੀਗੀ।
ਅੱਛਾ ਜੀ।
ਅਸੀਂ ਵੀਡੀਓ ਦੇਖੀ ਹੈ ਉੱਥੇ।
ਉਹਦਾ ਨਾਂ ਨੂੰ ਦੱਸਿਆ ਕੁਝ ਕੁੜੀ ਦਾ?
ਹਾਂਜੀ, ਆਸ਼ਾ ਨਾਮ ਹੈ ਉਹਦਾ ਜੀ। ਤੇ ਉਹ ਅਸੀਂ ਕੈਮਰੇ ਚੈੱਕ ਕਰਾਈਏ, ਉਹੀ ਸੀਗੀ ਸੇਮ।
ਜਦੋਂ ਤੁਸੀਂ ਇੱਥੇ ਹਸਪੀਟਲ ਆਏ ਆ, ਉਦੋਂ ਮੁੰਡਾ ਠੀਕ ਠਾਕ ਸੀਗਾ ਤੁਹਾਡਾ?
ਨਹੀਂ ਜੀ, ਸਾਨੂੰ ਤਾਂ ਦਿਖਾਇਆ ਹੀ ਨਹੀਂ ਮੁੰਡਾ, ਅਸੀਂ ਨਾ ਦੇਖਿਆ ਤੇ ਕੁਛ ਅਸੀਂ ਨਹੀਂ ਦੇਖਿਆ ਹੈਗਾ। ਉਹ ਕਹਿੰਦੇ ਸਾਨੂੰ ਇੰਨਾ ਕਿਹਾ ਵੀ ਤੁਹਾਡਾ ਮੁੰਡਾ ਮੁੱਕ ਚੁੱਕਿਆ ਬਸ।
ਕਦੋਂ ਦੀ ਗੱਲ ਹੈ ਜੀ ਇਹ?
ਇਹ ਅੱਜ ਸਵੇਰ ਦੀ ਗੱਲ ਹੈ।
ਜਦੋਂ ਤੁਸੀਂ ਆਏ ਤੁਹਾਡੇ ਨਾਲ ਡੈਥ ਹੋਈ ਪਈ ਸੀਗੀ?
ਹਾਂਜੀ।
ਇਹ ਤੁਹਾਨੂੰ ਕਿਹਦਾ ਫੋਨ ਆਇਆ ਸੀਗਾ ਜੀ?
ਜੀ ਉਹਨਾਂ ਦਾ ਹੀ ਫੋਨ ਆਇਆ ਸੀਗਾ ਜਿਨ੍ਹਾਂ ਨੇ ਐਡਮਿਟ ਕਰਾਇਆ ਇੱਥੇ ਜੀ।
ਜਿਹਨਾਂ ਐਡਮਿਟ ਕਰਾਇਆ।
ਹਾਂਜੀ।
ਤਾਂ ਤੁਸੀਂ ਸੰਬੰਧ ਦੇ ਵਿੱਚ ਪੁਲਿਸ ਨਾਲ ਗੱਲ ਕੀਤੀ?
ਹਾਂਜੀ, ਕਰੀ ਹੈ ਜੀ। ਬਸ ਹੁਣ ਉਹ ਕਹਿ ਰਹੇ ਨੇ, ਕਹਿੰਦੇ ਲਿਖਦੇ ਆ ਤੁਹਾਡਾ ਪਰਚਾ ਪੁਰਚਾ ਜੀ, ਪਤਾ ਨਹੀਂ ਹੁਣ ਬਾਕੀ ਦੇਖੋ, ਸਾਨੂੰ ਇਨਸਾਫ ਦਿੱਤਾ ਜਾਵੇ ਬਸ।
ਤੁਹਾਨੂੰ ਤੁਸੀਂ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਕਹਿੰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਬਸ। ਸਾਡਾ ਮੁੰਡਾ ਜਿੱਦਾਂ ਉਹ ਹੋਇਆ, ਬਸ ਉਹਨਾਂ ਨੇ ਵੀ ਐਵੇਂ ਹੀ ਹੋਵੇ, ਸਜ਼ਾ ਹੋਵੇ ਬਸ। ਸਾਡਾ ਮੁੰਡਾ ਇੱਕੋ ਹੀ ਸੀਗਾ ਘਰ ਦੇ ਕਮਾ, ਦੂਸਰਾ ਚੱਲਾ ਹੀ ਹੈ ਬਸ। ਸਾਡਾ ਤਾਂ ਇਹਦੇ ਨਾਲ ਹੀ ਘਰ ਚੱਲਦਾ ਸੀਗਾ ਬਸ।
ਇਹ ਵਿਆਹ ਹੋਇਆ ਸੀ?
ਹਾਂਜੀ, ਵਿਆਹ ਕਰਿਆ ਸੀਗਾ, ਘਰ ਜਵਾਈ ਸੀਗਾ, ਪਰ ਇਹ ਰਹਿੰਦਾ ਨਹੀਂ ਸੀ ਉੱਧਰ, ਆਪਣੀ ਘਰ ਲਈ ਛੱਡ ਕੇ ਆ ਗਿਆ ਸੀਗਾ ਸਹੁਰੇ।
ਕਿ- ਕਿੱਥੇ ਵਿਆਹ ਹੋਇਆ ਸੀ ਇਹ?
ਜੀ ਪਟਿਆਲੇ।
ਅੱਛਾ, ਉੱਥੇ ਰਹਿੰਦਾ, ਇੱਕ ਇੱਥੇ ਰਹਿੰਦਾ ਸੀ?
ਹਾਂਜੀ, ਇਹ ਉਰੀ ਰਹਿੰਦਾ ਸੀਗਾ।
ਹੁਣ ਤੁਸੀਂ ਇਨਸਾਫ ਦੀ ਮੰਗ ਕਰਦੇ?
ਅੱਜ ਸਾਡੇ ਗਗਨ ਚੌਂਕ ਦੇ ਲਾਗੇ ਇੱਕ ਕੈਨੇਡੀਅਨ ਹੋਟਲ ਪੈਂਦਾ ਹੈ ਜੀ, ਉੱਥੇ ਇੱਕ ਕਰਨ ਨਾਂ ਦਾ ਬੰਦਾ ਸੀਗਾ ਜਿਹੜਾ ਮ੍ਰਿਤਕ ਹਾਲਤ ਦੇ ਵਿੱਚ ਸਾਨੂੰ ਮਿਲਿਆ ਤੇ ਉਹਦੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ। ਜਿਹੜਾ ਹੋਟਲ ਦਾ ਮਾਲਕ ਹੈ ਤੇਜਿੰਦਰ ਸਿੰਘ, ਇੱਕ ਉਹ ਤੇ ਇੱਕ ਉਹਦੇ ਨਾਲ ਲੇਡੀਜ਼ ਸੀਗੀ ਆਸ਼ਾ, ਇਹਨਾਂ ਦੇ ਅਸੀਂ ਐਫ ਆਈ ਆਰ ਦਿੱਤੀ ਆ ਤਿੰਨ ਸੌ ਚਾਰ ਦੀ ਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਵੀ ਸਾਹਮਣੇ ਆਊਗੀ ਤੁਹਾਨੂੰ ਦੱਸ ਦਿੱਤਾ ਜਾਊਗਾ ਜੀ।
ਸਰ, ਕਿਹਨਾਂ ਦੇ ਬਿਆਨਾਂ ਦੇ ਪਰਚਾ ਦਰਜ ਕੀਤਾ ਜੀ?
ਇਹ ਪਰਚਾ ਰਜਨੀ ਹੈ ਜੀ, ਜਿਹੜਾ ਮ੍ਰਿਤਕ ਹੈ ਕਰਨ, ਇਹਦੀ ਭੈਣ ਹੈ ਜੀ, ਅਹ ਜਨਸੂਆ ਪਿੰਡ ਦੀ ਰਹਿਣ ਵਾਲੀ ਆ, ਉਹਦੇ ਬਿਆਨਾਂ ਤੇ ਅਸੀਂ ਪਰਚਾ ਦਿੱਤਾ ਹੈ।
ਇਹਦੀ ਮ੍ਰਿਤਕ ਦੀ ਕਿੰਨੀ ਕੁ ਉਮਰ ਸੀ?
ਮ੍ਰਿਤਕ ਦੀ ਉਨੱਤੀ ਕੁ ਸਾਲ ਉਮਰ ਹੈ ਜੀ, ਉਹਦੀ ਭੈਣ ਦੇ ਦੱਸਣ ਮੁਤਾਬਕ। ਤੇ
ਇਹ ਘਰ ਦੇ ਕੀ ਲੱਗਦਾ, ਵਿਆਹ ਸੀ ਕੁਆਰਾ ਸੀ?
ਨਹੀਂ, ਇਹ ਕੁਆਰਾ ਸੀਗਾ ਜੀ, ਕੋਈ ਲੇਡੀਜ਼ ਸੀਗੀ ਉਹਦੇ ਨਾਲ ਹੋਟਲ ਦੇ ਵਿੱਚ ਆਇਆ ਸੀਗਾ, ਪਰ ਜਿਹੜਾ ਹੋਟਲ ਦਾ ਮਾਲਕ ਹੈ ਤੇ ਉਹ ਤੇ ਆਸ਼ਾ, ਇਹ ਦੋਨੇ ਆਪਸ ਚ ਮਿਲੇ ਹੋਏ ਸੀਗੇ ਦੱਸਣ ਮੁਤਾਬਕ।
ਇਹ ਫਿਰ ਸਰ ਉਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਘਰਦਿਆਂ ਨੂੰ?
ਘਰਦਿਆਂ ਨੂੰ ਤਾਂ ਡੈੱਡ ਹਾਊਸ 'ਚ ਜਦੋਂ ਇਹ ਮਤਲਬ ਡੈੱਡ ਬੋਡੀ ਇੱਥੇ ਰੱਖ ਆਏ, ਪਰ ਇਹਨਾਂ ਨੇ ਦੱਸਿਆ ਨਹੀਂ। ਜਦੋਂ ਹਸਪੀਟਲ 'ਚ ਪਤਾ ਲੱਗਿਆ, ਅਸੀਂ ਇਨਵੈਸਟੀਗੇਸ਼ਨ ਕੀਤੀ, ਫਿਰ ਅਸੀਂ ਉਹਨਾਂ ਨੂੰ ਫੋਨ ਕੀਤਾ ਜੀ।
ਕੋਈ ਘਰਦਿਆਂ ਨੇ ਕੋਈ ਸ਼ੱਕ ਜ਼ਾਹਰ ਕੀਤਾ ਜੀ ਕਿਸੇ ਦੇ ਉੱਪਰ?
ਹਾਂ ਜੀ ਹਾਂ, ਉਹ ਤੇਜਿੰਦਰ ਸਿੰਘ ਜਿਹੜਾ ਹੋਟਲ ਦਾ ਮਾਲਕ ਹੈ ਉਹ ਤੇ ਇੱਕ ਉਹਦੇ ਕੋਲ ਜਨਾਨੀ ਲੱਗੀ ਹੋਈ ਹੈ ਜਾਂ ਰਹਿੰਦੀ ਹੈ ਕਿਵੇਂ, ਉਹਨੂੰ ਜਾਣਦੀ ਹੈ ਆਸ਼ਾ, ਉਹਦੇ ਤੇ ਜੱਗ ਜ਼ਾਹਰ ਕਰਦੇ ਨੇ, ਸਾਰੀ ਗੱਲ ਉਹਦੇ ਤੇ ਹੀ ਸੁੱਟਦੇ ਆ।
ਅੰਡਰ
ਅਸੀਂ ਤਿੰਨ ਸੌ ਚਾਰ ਤੇ ਤਹਿਤ ਪਰਚਾ ਦਰਜ ਕੀਤਾ ਜੀ।
ਦੋਨਾਂ ਦੇ ਖਿਲਾਫ ਜੀ?
ਹਾਂ, ਦੋਨਾਂ ਦੇ ਖਿਲਾਫ ਜੀ।
ਇਹ ਮੌਤ ਦੇ ਅਸਲ ਕਾਰਨਾਂ ਦਾ ਪਤਾ ਤਾਂ ਫਿਰ?
ਉਹ ਤਾਂ ਬਾਅਦ ਚ ਆਪਣਾ ਸਾਡੀ ਇਨਵੈਸਟੀਗੇਸ਼ਨ ਚ ਮਤਲਬ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।